ਇਹ ਮਾਮਲਾ ਹੈ amritsar ਦੇ ਕੋਟ ਖਾਲਸਾ ਦਾ, ਜਿੱਥੇ ਜਾਣਕਾਰੀ ਮੁਤਾਬਿਕ ਕੁਝ ਨੌਜਵਾਨਾਂ ਨੇ ਕਿਸੇ ਰੰਜਿਸ਼ ਦੇ ਚਲਦਿਆਂ ਇਸ ਨੌਜਵਾਨ ਉੱਤੇ ਹਮਲਾ ਕਰ ਦਿੱਤਾ ਅਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਜੋ ਕਿ ਇਸ ਸਮੇਂ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਇਸ ਪੀੜਤ ਨੌਜਵਾਨ ਦਾ ਕਹਿਣਾ ਹੈ ਕਿ ਚੰਦਨ ਨਾਂ ਦਾ ਮੁੰਡਾ ਉਹਨਾਂ ਦੇ ਘਰ ਚੋਰੀ ਕਰਨ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਚੰਦਨ ਦਾ ਕੁਟਾਪਾ ਕੀਤਾ ਅਤੇ ਬਾਅਦ ਦੇ ਵਿੱਚ ਉਸ ਨੂੰ ਛੱਡ ਦਿੱਤਾ। ਇਸੇ ਰੰਜਿਸ਼ ਦੇ ਚੱਲਦਿਆਂ ਚੰਦਨ ਨਾਂ ਦੇ ਮੁੰਡੇ ਨੇ ਆਪਣੇ ਸਾਥੀਆਂ ਸਮੇਤ ਇਸ ਨੌਜਵਾਨ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਦੇ ਨਾਲ ਇਸ ਨੌਜਵਾਨ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ।
ਚੰਦਨ ਨਾਮ ਮੁੰਡੇ ਦਾ, ਉਹ ਮੇਰੇ ਘਰ ਆਇਆ, ਚੋਰ ਚੋਰੀ ਕਰਨ ਦਿਆ ਸੀ, ਆਪਾਂ ਫੜ ਲਿਆ ਉਹਨੂੰ। ਉਸ ਤੋਂ ਬਾਅਦ ਉਹਨੂੰ ਮਾਰਿਆ, ਕੁੱਟਿਆ ਆਪਾਂ। ਉਸ ਤੋਂ ਬਾਅਦ ਉਹਨੂੰ ਮਾਫੀਆਂ ਮੂਫੀਆਂ ਮੰਗਣ ਲੱਗ ਪਿਆ ਤੋਂ, ਫਿਰ ਆਪਾਂ ਉਹਨੂੰ ਛੱਡ ਦਿੱਤਾ। ਉਸ ਤੋਂ ਬਾਅਦ ਮੈਂ ਮੇਲਾ ਦੇਖਣ ਚਲਾ ਗਿਆ। ਮੈਂ ਮੇਲਾ ਦੇਖ ਕੇ ਆਇਆ ਰਾਤ ਨੂੰ 8:30 ਵਜੇ। ਉਸ ਤੋਂ ਬਾਅਦ ਮੈਂ ਆ ਕੇ ਮੇਲਾ ਦੇਖ ਕੇ ਆਪਣੇ ਫਰੈਂਡ ਨਾਲ ਦੁਕਾਨ 'ਤੇ ਆਪਾਂ ਕੋਲਡ ਡਰਿੰਕ ਲੈਣ ਲੱਗੇ ਹਾਂ। ਉਹਨਾਂ ਨੇ ਪਿੱਛੋਂ ਆ ਕੇ ਵਾਰ ਕਰਨੇ ਚਾਲੂ ਕਰਤੇ, ਦਾਤਰ ਮਾਰਨੇ ਚਾਲੂ ਕਰਤੇ ਮੇਰੇ। ਮੈਂ ਘੁੰਮ ਕੇ ਦੇਖਿਆ, ਮੇਰੇ ਸੱਟਾਂ ਮਾਰਨ ਲੱਗ ਪਏ ਉਹ। ਫਿਰ ਬਾਅਦ 'ਚ ਦਾਤਰ ਸਿੱਧਾ ਸਿਰ 'ਤੇ ਮਾਰਨ ਲੱਗੇ, ਮੈਂ ਹੱਥ ਪਾਇਆ ਆਪਣਾ, ਉਂਗਲ 'ਤੇ ਵੱਜ ਗਿਆ, ਮੈਂ ਦਾਤਰ ਫੜ ਲਿਆ। ਉਸ ਤੋਂ ਬਾਅਦ ਮੈਂ ਲੱਤ ਮਾਰ ਕੇ ਉਹਨੂੰ ਛੁਡਾ ਕੇ ਆਪਣੇ ਆਪ ਨੂੰ ਭੱਜਿਆ। ਤੇ ਹਾਂਜੀ, ਮੈਨੂੰ ਪਿੱਛੋਂ ਕਹਿੰਦੇ ਕਾਲੂ ਰੁਕ ਜਾ, ਨਹੀਂ ਤਾਂ ਆਪਾਂ ਗੋਲੀ ਮਾਰ ਦੇਣੀ। ਮੈਂ ਰੁਕਿਆ ਨਹੀਂ, ਉਹਨਾਂ ਨੇ ਫਾਇਰ ਮਾਰਨੇ ਚਾਲੂ ਕਰਤੇ। ਫਿਰ ਮੈਂ ਕਿਸੇ ਹਨੇਰੇ ਦੇ ਵਿੱਚ ਮੈਂ ਫਾਇਦਾ ਚੁੱਕ ਲਿਆ, ਕਿਸੇ ਦਾ ਘਰ ਸੀ, ਮੈਂ ਉੱਥੇ ਵੜ ਗਿਆ।
ਕਿੰਨੇ ਬੰਦੇ ਹੋ?
ਉਹ 7-8 ਜਣੇ ਸੀ।
ਕੀ ਨਾਮ ਸੀ?
ਸ਼ੰਭੂਨਾਥ, ਚੰਦਨ, ਬਾਕੀ ਅਣਪਛਾਤੇ, ਉਹਨਾਂ ਦਾ ਨਾਂ ਨਹੀਂ ਮੈਨੂੰ ਪਤਾ।
ਪੁਲਿਸ ਨੂੰ ਇਸ ਬਾਰੇ ਦੱਸਿਆ ਤੁਸੀਂ?
ਹਾਂਜੀ, ਪੁਲਿਸ ਨੂੰ ਸਾਰਾ ਦੱਸਿਆ ਜੀ।
ਇਹ ਸ਼ਾਮ ਨੂੰ ਬੋੜੀ ਸਾਹਿਬ ਮੇਲਾ ਵੇਖ ਕੇ ਆ ਰਹੇ ਸੀ, ਆਪਣੇ ਕਰਿਆਨੇ ਦੁਕਾਨ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ ਕੋਲਡ ਡਰਿੰਕ ਪੀਣ ਲੱਗੇ। ਇਹਦੇ ਨਾਲ ਦੋਸਤ ਸੀ। ਮੁੜ ਕੇ ਉਹਨੂੰ ਇਹਨਾਂ ਨੇ ਵਾਰਦਾਤ ਕਰ ਦਿੱਤੀ, ਮਗਰ ਦਾਤਰ ਦੁੱਤਰ ਮਾਰਿਆ। ਇਹ ਅੱਗੇ ਜਾ ਕੇ ਭੱਜਿਆ, ਹਨੇਰਾ ਸੀ, ਹਨੇਰੇ ਦੇ ਵਿੱਚ ਉਹਨਾਂ ਨੇ ਫਿਰ ਲਲਕਾਰਾ ਮਾਰਿਆ, ਰੁਕ ਜਾ ਨਹੀਂ ਤੇ ਤੈਨੂੰ ਗੋਲੀ ਮਾਰ ਦਿੰਦੀ ਆ। ਇਹ ਹਨੇਰੇ ਦਾ ਫਾਇਦਾ ਉਠਾ ਕੇ ਨਿਕਲ ਗਿਆ, ਕਿਸੇ ਘਰ 'ਚ ਲੁੱਕ ਗਿਆ, ਆਪਣੀ ਜਾਨ ਬਚਾਈ। ਇਹਨਾਂ ਨੇ ਮਗਰੋਂ ਦੋ ਫਾਇਰ ਕੀਤੇ ਆ, ਉਹ ਪੁਲਿਸ ਕੋਲ ਵੀ ਖੋਲ ਪਏ ਹੋਏ ਨੇ।
ਉਧਰ ਪੁਲਿਸ ਨੇ ਵੀ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਘਟਨਾ ਸਾਫ਼ ਬਿਆਨ ਕਰ ਰਹੀ ਹੈ ਕਿ ਚੋਰ ਨੇ ਖੁੰਦਕਬਾਜ਼ੀ ਦੇ ਚਲਦਿਆਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਪਰ ਸ਼ਾਇਦ ਹੁਣ ਉਸ ਨੂੰ ਇਹ ਨਹੀਂ ਪਤਾ ਕਿ ਉਸ ਦੀ ਇਹ ਕਰਤੂਤ ਉਸ ਦੇ ਲਈ ਕਿੰਨੀ ਵੱਡੀ ਮੁਸੀਬਤ ਬਣ ਜਾਵੇਗੀ। amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।